Welcome ਜੀ ਇਨ ਮਾਈ ਕਿਚਨ। ਅੱਜ ਸਵੇਰੇ ਹੀ ਪ੍ਰੋਮਿਸ ਹੋ ਗਿਆ ਸੀ, ਛੋਲੇ ਬਣਾਵਾਂਗੇ, ਪੂਰੀਆਂ ਬਣਾਵਾਂਗੇ। ਅਜੇ ਕਿ ਛੁੱਟੀ ਵਾਲਾ ਦਿਨ ਨਹੀਂ ਹੈ, ਪਰ ਬੱਚਿਆਂ ਨੂੰ ਅੱਜ ਕੱਲ੍ਹ ਛੁੱਟੀਆਂ ਹੈਗੀਆਂ ਨੇ। ਤੇ ਮੈਂ ਪਾਲਕ ਲੈ ਆਂਦੀ ਏ ਥੱਲਿਓਂ ਤੋੜ ਕੇ। ਇਹ ਦੇਖੋ ਕਿੰਨੀ ਵਧੀਆ ਪਾਲਕ ਏ। ਤੇ ਅੱਜ ਤੁਹਾਨੂੰ ਦਿਖਾਵਾਂਗੇ ਵੀ ਬਿਨਾਂ ਪਾਣੀ ਦੇ ਹੀ ਅਸੀਂ ਪੂਰੀਆਂ ਬਣਾ ਲੈਣੀਆਂ ਨੇ, ਆਟਾ ਗੁੰਨ ਲੈਣਾ ਵੇ। ਦੇਖੋ ਖਾਂ, ਮੇਰੇ ਨਾਲ ਆ ਜਾਓ। ਤੇ ਪਾਲਕ ਜਿਹੜੀ ਹੈ, ਇਹਨੂੰ ਮੈਂ ਇਹਦੇ ਫੂਡ ਪ੍ਰੋਸੈਸਰ, ਹੱਥ ਵੀ ਨਹੀਂ ਲਬੇੜਨੇ। ਬੜੇ ਲੋਕਾਂ ਨੂੰ ਇਤਰਾਜ਼ ਹੈ, ਹੱਥ ਜੀ ਨਹੁੰ ਨੇ, ਨਹੁੰ ਤੁਹਾਨੂੰ ਕੀ ਪਤਾ ਮੈਂ ਕਿੰਨੇ ਸਾਫ਼ ਰੱਖਦੀ ਹਾਂ। ਤੇ ਇਹ ਪੇਂਟ ਜਿਹੜਾ ਵੇ, ਇਹ ਉਤਰਦਾ ਹੀ ਨਹੀਂ ਹੈਗਾ। ਇਹ ਜਦ ਤੱਕ ਮਸ਼ੀਨ ਨਾਲ ਨਾ ਉਤਾਰਿਆ ਜਾਵੇ, ਇਹ ਪੇਂਟ ਨਹੀਂ ਉਤਰਦਾ। ਤੇ ਅਸੀਂ ਸਭ ਤੋਂ ਪਹਿਲਾਂ ਜਿਹੜੀ ਹੈ ਪਾਲਕ, ਇਹਨੂੰ ਬਿਨਾਂ ਪਾਣੀ ਦੇ, ਬਿਨਾਂ ਕਿਸੇ ਚੀਜ਼ ਦੇ ਪੀਸ ਲੈਣਾ ਹੈ। ਅਸੀਂ ਵਿੱਚ ਇੱਕ ਹਰੀ ਮਿਰਚ ਵੀ ਪਾ ਲਈ ਹੈ ਥੋੜ੍ਹੀ ਜਿਹੀ, ਵੈਸੇ ਪੂੜੀਆਂ 'ਚ ਲੋੜ ਤਾਂ ਨਹੀਂ ਹੁੰਦੀ, ਪਰ ਪਾ ਲਈਏ। ਤੇ ਜਰਾ ਕੁ ਅਸੀਂ ਨਮਕ ਵੀ ਪਾ ਲਾਂਗੇ, ਪੂੜੀ ਵਿੱਚ ਸਵਾਦ ਲੱਗਦਾ। ਤੇ ਉਸ ਤੋਂ ਇਲਾਵਾ ਹੁਣ ਅਸੀਂ, ਜੇ ਤੁਸੀਂ ਚਾਹੋ ਨਾ, ਤੇ ਪਾਲਕ ਨੂੰ ਥੋੜ੍ਹਾ ਜਿਹਾ ਗਰਮ ਪਾਣੀ 'ਚ ਪਾ ਕੇ ਜਲਦੀ ਸੌਫਟ ਹੋ ਜਾਂਦੀ ਹੈ, ਕਿਉਂਕਿ ਇਹ ਤਾਂ ਫੂਡ ਪ੍ਰੋਸੈਸਰ ਹੈ, ਇਹਦੇ ਵਿੱਚ ਤਾਂ ਪਿਸ ਜਾਂਦੀ ਹੈ। ਜੇ ਵੈਸੇ ਅਸੀਂ ਹੱਥ ਨਾਲ ਆਟਾ ਗੁੰਨ੍ਹਣਾ ਹੋਵੇ ਤਾਂ ਥੋੜ੍ਹਾ ਜਿਹਾ ਸੌਫਟ ਕਰਕੇ ਤੁਸੀਂ ਮਜ਼ੇ ਨਾਲ ਗੁੰਨ ਸਕਦੇ ਹੋ। ਪਾਣੀ ਮੈਂ ਬਿਲਕੁਲ ਨਹੀਂ ਪਾ ਰਹੀ, ਨਾ ਹੀ ਪਾਵਾਂਗੀ। ਤੇ ਇਹ ਮੇਰੇ ਕੋਲ ਹੈ ਥੋੜ੍ਹਾ ਜਿਹਾ ਦੇਸੀ ਘੀ, ਇਹਨੂੰ ਐਵੇਂ ਮਾੜਾ ਜਿਹਾ ਅਸੀਂ ਇਹਦੇ 'ਚ ਚਮਚਾ ਕੁ ਪਾ ਦਾਂਗੇ, ਕਿਉਂਕਿ ਪਾਲਕ ਜਿਹੜੀ ਹੈ ਉਹ ਹਮੇਸ਼ਾ ਘੀ ਮੰਗਦੀ ਹੈ। ਅਸੀਂ ਉਬਾਲ ਲਏ ਨੇ ਤੇ ਦੇਖੋ ਜਰਾ, ਦੇਖ ਲੈਂਦੇ ਹਾਂ। ਲਓ ਜੀ, ਬਹੁਤ ਸੋਹਣੇ ਗਲੇ ਪਏ ਆ। ਇਹ ਦੇਖੋ, ਬਿਲਕੁਲ ਮਹੀਨ ਜਿਹੜੇ ਹੈ ਗਲੇ ਹੋਏ ਪਏ ਨੇ। ਤੇ ਲਾਉਂਦੇ ਹਾਂ ਛੋਲਿਆਂ ਨੂੰ ਤੜਕਾ। ਚਲੋ ਜੀ ਤੜਕੇ ਵੱਲ। ਇਹ ਜੀ ਅਸੀਂ ਪਾ ਲਿਆ ਹੈ ਇੱਕ ਚਮਚ ਦੇਸੀ ਘੀ। ਦੇਸੀ ਘੀ ਪਾਇਆ ਤੇ ਇਹਦੇ ਵਿੱਚ ਅਸੀਂ ਇੱਕ ਬੜਾ ਤੇਜ ਪੱਤਾ, ਮੋਟੇ ਮਸਾਲੇ ਜਿਹੜੇ ਹੈ, ਖੜੇ ਮਸਾਲੇ ਜਿਨ੍ਹਾਂ ਨੂੰ ਕਹਿੰਦੇ ਆ, ਉਹ ਵੀ ਪਾਵਾਂਗੇ। ਤੇ ਉਹਦੇ ਲਈ ਸਾਨੂੰ ਕੀ ਚਾਹੀਦਾ ਹੈ? ਉਹਦੇ ਲਈ ਸਾਫ਼ ਵਾਲਾ ਚਾਹੀਦਾ ਹੈ ਇਹ, ਜਿਹਦੇ ਵਿੱਚ ਅਦਰਕ ਕੁੱਟੀ ਪਈ ਹੈ ਤੇ ਸਾਫ਼ ਨਹੀਂ ਹੈਗਾ। ਮੈਡਮ ਜੀ, ਇਹਨੂੰ ਪਰੇ ਲੈ ਜਾਓ, ਮੈਨੂੰ ਇਹਦੇ ਵਿੱਚ ਨਾ ਕੰਮ ਜੀ। 2-3 ਲੌਂਗ ਤੇ ਇਹ 2-3 ਇਲਾਚੀਆਂ ਥੋੜ੍ਹੀਆਂ ਜਿਹੀਆਂ ਤੇ ਇੱਕ ਟੁਕੜਾ ਜਿਹੜਾ ਵੇ, ਇਹ ਜਿਹੜੀ ਅੱਜ ਕੱਲ੍ਹ ਦਾਲਚੀਨੀ ਹੈ ਨਾ, ਅੱਜ ਕੱਲ੍ਹ ਸਰਦੀਆਂ ਦੇ ਵਿੱਚ ਖਾਣੀ ਬਹੁਤ ਹੀ ਵਧੀਆ ਹੁੰਦੀ ਹੈ। ਵੈਸੇ ਇਹਦੇ ਵਿੱਚ ਇਹ ਵਾਲੇ ਮਸਾਲੇ ਨਾ ਵੀ ਪਾਏ ਜਾਣ ਤਾਂ ਵੀ ਬਹੁਤ ਵਧੀਆ ਬਣਦੇ ਨੇ ਛੋਲੇ, ਪਰ ਇਹ ਸੁੱਕੇ ਬਣਾਉਣੇ ਨੇ ਤੇ ਇਹਦੇ ਵਿੱਚ ਪਾ ਲਾਂਗੇ ਇਲਾਚੀਆਂ ਦੋ ਜਿਹੜੀਆਂ ਨੇ, ਇਹਨਾਂ ਨੂੰ ਐਵੇਂ ਇੱਕ ਸੋਟਾ ਜਿਹਾ ਮਾਰ ਕੇ ਤਾਂ ਕਿ ਬਾਹਰ ਆ ਜਾਣ ਇਹਦੇ ਬੀਜ ਜਿਹੜੇ ਨੇ, ਉਹ ਆਪਾਂ ਇਹਦੇ ਵਿੱਚ ਪਾ ਕੇ, ਇਹ ਹੁਣ ਅਸੀਂ ਸਾਰਾ ਕੁਝ ਪਾ ਲਿਆ।
ਤੇ ਪਾਵਾਂਗੇ ਅਸੀਂ ਟ੍ਰੈਡੀਸ਼ਨਲ ਢੰਗ ਵਾਲੇ ਅਸੀਂ ਬਣਾ ਰਹੇ ਹਾਂ ਛੋਲੇ। ਇਹ ਜੇ ਲਸਣ ਤੇ ਅਦਰਕ ਦਾ ਪੇਸਟ। ਅਸੀਂ ਸੁੱਕੇ ਛੋਲੇ ਬਣਾ ਰਹੇ ਹਾਂ ਨਾ, ਤੇ ਜਿਹੜਾ ਅਦਰਕ ਤੇ ਲਸਣ ਦਾ ਪੇਸਟ ਹੈ ਕੁੱਟ ਕੇ ਅਸੀਂ ਰੱਖਿਆ ਹੋਇਆ, ਇਹਨੂੰ ਨਾ ਅੱਛੀ ਤਰ੍ਹਾਂ ਨਾਲ ਬਰਾਊਨ ਕਰ ਲਓ। ਫਿਰ ਇਹਦੇ ਵਿੱਚੋਂ ਇੰਨੀ ਖੁਸ਼ਬੂ ਆਉਂਦੀ ਹੈ ਛੋਲਿਆਂ ਦੇ ਵਿੱਚੋਂ, ਕਦੀ ਲੱਗੇਗਾ ਹੀ ਨਹੀਂ ਕਿ ਕਾਲੇ ਛੋਲੇ ਖਾ ਰਹੇ ਹਾਂ। ਕਾਲੇ ਛੋਲੇ ਵੈਸੇ ਬਹੁਤ ਵਧੀਆ ਹੁੰਦੇ ਨੇ, ਪ੍ਰੋਟੀਨ ਦਾ ਬਹੁਤ ਵਧੀਆ ਸੋਰਸ ਹੈ। ਮੈਂ ਅੱਜ ਆਲੂ ਨਹੀਂ ਪਾ ਰਹੀ, ਵੈਸੇ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਆਲੂ ਵੀ ਆਪਾਂ ਪਾ ਸਕਦੇ ਹੁੰਦੇ ਆ। ਇਹ ਬਰਾਊਨ ਹੋ ਗਿਆ ਜੇ, ਤੇ ਹੁਣ ਅਸੀਂ ਇਹਦੇ ਵਿੱਚ ਨਾ ਮੱਠਾ ਕਰਕੇ ਤੇ ਨਾ ਲਾਲ ਮਿਰਚ ਪਾ ਲਈਏ, ਕਿਉਂਕਿ ਲਾਲ ਮਿਰਚ ਭੁੱਜੀ ਹੋਈ ਇਹਦੇ ਵਿੱਚ ਬਹੁਤ ਸਵਾਦ ਲੱਗਦੀ ਹੈ। ਛੋਲੇ ਜੇ ਕਰਾਰੇ ਬਣਾਉਣੇ ਨੇ ਤੇ ਜ਼ਿਆਦਾ ਪਾਓ, ਜੇਕਰ ਨਹੀਂ ਜ਼ਿਆਦਾ ਖਾਂਦੇ, ਬੱਚਿਆਂ ਨੇ ਵੀ ਖਾਣੇ ਹੈ, ਨਹੀਂ ਮਿਰਚ ਖਾਈ ਜਾਂਦੀ ਤਾਂ ਘੱਟ ਖਾ ਲਓ। ਤੇ ਇਹ ਟਮਾਟਰ ਅਸੀਂ ਗ੍ਰਾਈਂਡ ਕਰਕੇ ਤਿੰਨ ਵੱਡੇ ਟਮਾਟਰ ਨਹੀਂ, ਸੌਰੀ, ਪਿਆਜ਼, ਬਈ ਦੱਸ ਦਿਆ ਕਰੋ ਮੈਂ ਕੀ ਬੋਲ ਰਹੀ ਹਾਂ, ਪਿਆਜ਼ਾਂ ਨੂੰ ਟਮਾਟਰ ਸੱਦੀ ਜਾਂਦੀ ਹਾਂ। ਤੇ ਇਹਨਾਂ ਨੂੰ ਅਸੀਂ ਜਿਹੜਾ ਭੁੰਨਾਂਗੇ। ਮਸਾਲਾ ਜਿਹੜਾ ਘਿਓ ਛੱਡਣ ਲੱਗ ਗਿਆ, ਘੁੰਮਣ ਲੱਗ ਗਿਆ ਕੜਾਹੀ ਦੇ ਵਿੱਚੋਂ। ਮਾਂ ਸਾਡੀ ਤਾਂ ਉੱਠਣ ਨਹੀਂ ਦਿੰਦੀ ਸੀ ਮਸਾਲੇ ਤੋਂ, ਕਹਿੰਦੀ ਸੀ ਅਜੇ ਨਹੀਂ ਹੋਇਆ, ਅਜੇ ਨਹੀਂ ਹੋਇਆ। ਹਲਦੀ ਪਾ ਦਿੰਦੇ ਹਾਂ ਤੇ ਗਰਮ ਮਸਾਲਾ ਪਾ ਦਿੰਦੇ ਹਾਂ, ਥੋੜ੍ਹਾ ਨਮਕ ਪਾਵਾਂਗੇ ਕਿਉਂਕਿ ਵੈਸੇ ਚਨਿਆਂ 'ਚ ਪਾਇਆ ਹੋਇਆ ਵੇ, ਪਰ ਫਿਰ ਵੀ ਪਾਉਣਾ ਜ਼ਰੂਰੀ ਹੈ। ਇਹ ਵੀ ਅਸੀਂ ਪਾ ਦਿੱਤਾ। ਤੇ ਇਸ ਤੋਂ ਇਲਾਵਾ ਮੈਂ ਨਹੀਂ ਪਾਉਂਦੀ, ਚਲ ਪਾਉਂਦੀ ਹਾਂ ਜੀਰਾ ਪਾਊਡਰ ਥੋੜ੍ਹਾ ਜਿਹਾ, ਵਧੀਆ ਲੱਗਦਾ, ਕਿਉਂਕਿ ਜੀਰਾ ਸਬੂਤਾ ਨਹੀਂ ਨਾ ਅਸੀਂ ਪਾਇਆ, ਇਸ ਕਰਕੇ ਜੀਰਾ ਪਾਊਡਰ। ਦੇਖੋ ਕੜਾਹੀ ਦੀ ਖਾਸੀਅਤ ਹੈ, ਕੜਾਹੀ ਮਹਿੰਗੀ ਬਹੁਤ ਹੈ, ਪਰ ਕੜਾਹੀ ਦੀ ਖਾਸੀਅਤ ਹੈ ਵੀ ਇਹਨੂੰ ਐਂ ਫੜ ਲਓ, ਕੋਈ ਪੌਣੇ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ ਔਰ ਇਹ ਬਹੁਤ ਵਧੀਆ ਨਾਲ ਤੜਕਾ ਇਹਦੇ ਵਿੱਚ ਬਣ ਜਾਂਦਾ। ਪਾਇਆ ਤੇ ਟਮਾਟਰ ਰੁੱਸ ਗਏ। ਟਮਾਟਰ ਕਹਿੰਦੇ ਅਸੀਂ ਕਿੱਥੇ ਗਏ? ਮੈਂ ਕਿਹਾ ਭਾਈ ਤੁਹਾਨੂੰ ਵੀ ਲਿਆਨੀ ਆ, ਕਾਹਨੂੰ ਐਵੇਂ ਉਦਾਸ ਹੁੰਦੇ ਜੇ, ਤੁਹਾਡੇ ਬਿਨਾਂ ਤਾਂ ਸਬਜ਼ੀ ਨਹੀਂ ਬਣਦੀ। ਟਮਾਟਰ ਤਾਂ ਤੂੰ ਕਾਕੇ ਬਹੁਤ ਹੀ ਬੇਟਾ ਕਿੰਨੇ ਕੁ ਕਰ ਦਿੱਤੇ ਨੇ, ਹੈਂ? ਹੇ ਰੱਬਾ, ਤਭੀ ਮੈਂ ਕਹੂੰ ਅਬ ਇਸਕੋ ਮੈਂ ਕਬ ਤੱਕ ਸੁਕਾਊਂ, ਰਹਿਣ ਦਿਓ। ਤੇ ਉਹ ਮੈਨੂੰ ਕੱਲ੍ਹ ਸਵੇਰੇ ਕੋਈ ਪੁੱਛ ਰਿਹਾ ਸੀ, ਆਪ ਆਪਣੀ ਕੰਮ ਵਾਲੀ ਕੇ ਸਾਥ ਹਿੰਦੀ ਬੋਲਤੇ ਹੈ। ਕਿਆ ਕਰੂੰ, ਹਿੰਦੀ ਸਮਝਦਾ, ਪੰਜਾਬੀ ਸਮਝਦੀ ਹੈ ਨਾ? ਅੱਜ ਤੋਂ ਬਾਅਦ ਪੰਜਾਬੀ ਮੇਰੇ ਨਾਲ ਬੋਲਿਆ ਕਰ, ਗੱਲ ਵੀ ਕਰਦੀ ਹੈ। ਹੈਂ? ਤੇ ਇਹ ਜਿਹੜੇ ਚਣੇ ਜੇ ਨਾ, ਇਹ ਨਾਲ ਹੀ ਪਾ ਦਿੰਦੀ ਹਾਂ, ਕਿਉਂਕਿ ਭੁੰਨਣੇ ਨੇ ਆਪਾਂ ਬਹੁਤ ਸਾਰੇ, ਤਾਂ ਇਹ ਭੁੱਜੇ ਤਾਂ ਹੀ ਜਾਣਗੇ ਜੇ ਆਪਾਂ ਟਮਾਟਰ ਵੀ ਹੋ ਜਾਣਗੇ, ਇਹ ਵੀ ਹੋ ਜਾਣਗੇ ਨਾਲੋਂ ਨਾਲ।
ਲਓ ਜੀ, ਸੁੱਕੇ ਛੋਲਿਆਂ ਦੀ ਬਹੁਤ ਵਧੀਆ ਵਾਲੀ ਸਬਜ਼ੀ, ਜਿਹਦੇ ਨਾਲ ਅੰਕਲ ਕਹਿੰਦੇ ਅਸੀਂ ਖਾਣੀਆਂ ਨੇ ਪੂਰੀਆਂ, ਤੇ ਤਿਆਰ ਹੋ ਗਈ ਜੇ। ਪੂਰੀਆਂ ਮਿਲਣਗੀਆਂ ਅੱਜ ਪਾਲਕ ਵਾਲੀਆਂ। ਤੇ ਲਓ ਫਿਰ ਚਲੀਏ ਅੰਦਰ ਖਾਣ। ਪਰ ਜਾਣ ਤੋਂ ਪਹਿਲਾਂ ਇਹਨੂੰ ਸਜਾਉਣਾ ਬੜਾ ਜ਼ਰੂਰੀ ਹੈ। ਸਜਾਉਣ ਵਾਸਤੇ ਅਸੀਂ ਪਾ ਲਿਆ ਧਨੀਆ। ਅਸੀਂ ਪਾਲਕ ਵਾਲੀਆਂ ਪੂਰੀਆਂ ਵੇਲ ਲਈਆਂ ਨੇ ਤੇ ਇਹਦੇ ਵਿੱਚ ਪਹਿਲੇ ਇੱਕੋ ਹੀ ਪਾ ਕੇ ਦੇਖਦੇ ਹਾਂ, ਨਹੀਂ ਤਾਂ ਦੋ ਦੋ ਤਿੰਨ ਤਿੰਨ ਕਰਕੇ ਵੀ ਆਰਾਮ ਨਾਲ ਇਹ ਬਣ ਜਾਂਦੀਆਂ ਨੇ। ਇਸ ਦੇ ਉੱਤੇ ਇੱਦਾਂ ਕਰਕੇ ਤੇਲ ਸੁੱਟੀ ਜਾਓ ਕਿ ਜਿਹੜਾ ਵੇ ਤੇ ਪੂਰੀ ਬਹੁਤ ਅੱਛੀ ਫੁੱਲਦੀ ਹੈ ਤੇ ਬਹੁਤ ਅੱਛੀ ਪੱਕ ਜਾਂਦੀ ਹੈ। ਇਹ ਅਸੀਂ ਇੱਕ ਹੋਰ ਟਿਪ, ਕੱਢ ਕੇ ਇਹਨੂੰ ਤਵੇ ਦੇ ਉੱਤੇ ਰੱਖ ਲਓ ਤਾਂ ਕਿ ਜਿਹੜਾ ਘੀ ਐਕਸਟਰਾ ਹੈ ਉਹ ਤਵੇ ਦੇ ਉੱਤੇ ਨਿਕਲੇ, ਨਾ ਕਿ ਕਿਸੇ ਹੋਰ ਥਾਂ 'ਤੇ ਨਿਕਲੇ ਜਾਂ ਜੰਮੇ। ਇਹ ਬਣ ਗਈਆਂ ਪੂਰੀਆਂ ਤੇ ਅਸੀਂ ਜਾਂਦੇ ਹਾਂ ਤੇ ਖਾਂਦੇ ਹਾਂ ਇਹਨਾਂ ਨੂੰ। ਛੋਲੇ ਬਣਾਏ ਨੇ ਤੇ ਸੁੱਕੇ, ਹਾਏ ਹਾਏ ਹੱਥ ਸੜਦੇ ਪਏ ਨੇ। ਓ ਮਾਈ ਗੋਡ।
ਕਿਉਂ ਚੱਕਿਆ ਕਿਉਂ ਉੱਤੇ ਚੰਗੇ ਭਲੇ ਤੁਸੀਂ? ਐਡੀ ਚੱਕਣ ਦੀ ਕੀ ਲੋੜ ਆ?
ਤੁਹਾਨੂੰ ਕੀ ਹੈ, ਤੁਹਾਨੂੰ ਕੀ ਹੈ, ਮੈਂ ਚੱਕਾ ਜਾਂ ਰੱਖਾਂ, ਤੁਸੀਂ ਕੀ ਲੈਣਾ ਵਿੱਚ? ਆ ਪਏ ਆ ਮੇਰੇ ਸੜੇ ਨਾ, ਤੁਹਾਡੇ ਤੇ ਨਹੀਂ ਨਾ ਸੜੇ, ਖਾਓ ਤੁਸੀਂ ਆਪਣੇ, ਮੈਂ ਨਹੀਂ ਤੁਹਾਨੂੰ ਕੁਝ ਕਹਿ ਰਹੀ।
ਨਾ ਹੱਥ ਸਾੜ ਆਪੇ।
ਬਹੁਤ ਗੁੱਸਾ ਚੜਿਆ ਹੋਇਆ ਮੈਨੂੰ, ਦੱਸ ਦਿਆਂ ਮੈਂ ਤੁਹਾਨੂੰ। ਅੱਜ ਮੈਂ ਅਖੀਰਲੀ ਵਾਲੀ ਇਹ ਦਿਖਾ ਰਹੀ ਹਾਂ ਖਾਣਾ, ਅੱਜ ਤੋਂ ਬਾਅਦ ਮੈਂ ਨਹੀਂ ਦਿਖਾਵਾਂਗੀ।
ਹੂੰ।
ਜੇ ਇੱਥੇ ਰੈਡੀ ਨਹੀਂ ਹੋਏ ਤਾਂ ਮੈਂ ਆਵਾਜ਼ਾਂ ਨਹੀਂ ਮਾਰਨੀਆਂ, ਮੈਂ ਤੁਹਾਨੂੰ ਇੱਥੇ ਕੁਝ ਕਹਿਣਾ ਨਹੀਂ ਹੈ। 2 ਘੰਟੇ ਤੋਂ ਸਵੇਰੇ ਇੰਤਜ਼ਾਰ ਕਰਾਂ, ਇਹ ਮੈਂ ਨਹੀਂ ਕਰ ਸਕਦੀ, ਸੌਰੀ।
ਮਰਜੀ।
ਹਾਂ, ਨਾ ਖਾਓ, ਮੈਂ ਕੀ ਲੈਣਾ, ਮੈਂ ਆਪਣੇ ਵਾਸਤੇ ਬਣਾਉਣੀ ਆ। 2 ਜਣੇ ਆ, ਉਹ ਵੀ ਨਹੀਂ ਅਸੀਂ ਖਾ ਸਕਦੇ ਚੱਜ ਨਾਲ। ਆਵਾਜ਼ਾਂ ਮਾਰੀ ਜੋ, ਆਵਾਜ਼ਾਂ ਮਾਰੀ ਜੋ, ਮੈਂ ਨਹੀਂ ਮਾਰਦੀ, ਜਾਓ ਖਾਓ ਨਾ ਖਾਓ ਤੁਹਾਡੀ ਮਰਜ਼ੀ, ਨਾ ਮੈਂ ਤੁਹਾਨੂੰ ਪੁੱਛਾਂ
ਲਓ ਜੀ, ਅੱਜ ਤਾਂ ਫੈਸਲਾ ਹੋ ਗਿਆ, ਕਹਿੰਦੇ ਕੱਲ ਤੋਂ ਪੁੱਛਣਾ ਨਹੀਂ।
ਨਾ। ਸਵੇਰੇ ਤੇ ਬੜੇ ਵਧੀਆ ਪੂੜੀਆਂ ਖਾਣੀਆਂ ਨੇ ਤੇ ਪੂੜੀਆਂ ਲਿਆ ਕੇ ਰੱਖ ਦਿਓ ਤੇ ਜਨਾਬ ਪਤਾ ਨਹੀਂ ਕਿੱਥੇ ਘੁੰਮਦੇ ਪਏ ਨੇ।
ਆਹ ਬੜੇ ਮਜ਼ੇਦਾਰ।
ਮੈਨੂੰ ਤਾਂ ਨਹੀਂ ਲੱਗ ਰਿਹਾ ਮਜ਼ਾ, ਮੈਨੂੰ ਜਰਾ ਵੀ ਨਹੀਂ ਆ ਰਿਹਾ ਸਵਾਦ।
ਠੀਕ ਆ।
ਜਦੋਂ ਸੜ ਬਲ ਕੇ ਬੰਦਾ ਕੋਲੇ ਹੀ ਹੋ ਜਾਏ ਤੇ ਸਵਾਦ ਕਿਸ ਗੱਲ ਦਾ ਆਵੇ।
ਅੱਛਾ।
ਅੱਛਾ, ਨਾਲ ਨਾ ਮੇਰੇ ਨਾਲ ਰੋਜ਼ ਇਹ ਕਮੀਜ਼ ਪਾ ਕੇ ਨਾ ਬੈਠਿਆ ਕਰੋ, ਰੋਜ਼ ਆ ਜਾਂਦੇ ਕਮੀਜ਼ ਪਾ ਕੇ। ਮੈਂ ਖਾ ਰਹੀ ਹਾਂ ਮੂਲੀਆਂ ਦਾ ਪਾਣੀ ਵਾਲਾ ਅਚਾਰ, ਤੁਹਾਨੂੰ ਨਹੀਂ ਮੈਂ ਕਹਿ ਰਹੀ ਖਾਓ, ਖਾਣਾ ਖਾਓ ਨਹੀਂ ਤਾਂ ਨਾ ਖਾਓ।
ਇਹ ਮੌਸਮ ਜਿਹੜਾ ਨਾ ਉਹ ਬੇਈਮਾਨ ਹੈ, ਧੁੰਦ, ਅੱਜ ਸੂਰਜ ਨਹੀਂ ਨਿਕਲ ਰਿਹਾ ਤੇ 2-4 ਦਿਨ ਪੈਣੀ ਹੈ ਕਮੀਜ਼, ਉਹਦੇ ਬਾਅਦ ਤਾਂ ਪੈਣੀ ਨਹੀਂ ਗਰਮ।
ਬਹੁਤ ਖਾ ਰਹੀ ਹਾਂ ਮੈਂ ਆਪਣੇ ਛੋਲੇ ਵੀ ਪੂਰੀਆਂ। ਆਂਟੀ ਨੇ ਗੁੱਸੇ 'ਚ ਵੀ ਅੱਛੀਆਂ ਬਣਾ ਦਿਆ।
ਗੁੱਸਾ ਬਾਅਦ ਵਿੱਚ ਚੜਿਆ ਬਣਾਉਣ ਤੋਂ ਪਹਿਲਾਂ। ਮਿਹਰਬਾਨੀ।
ਇਹ ਵੀ ਬਣਾਓ, ਖਾਓ, ਤਾਂ ਮੈਂ ਆਂਟੀ ਨੂੰ ਠੰਡਾ ਕਰ ਲਾਂ।